ਕੌਣ ਜਾਣਦਾ ਹੈ? ਤੈਨੂੰ ਕੱਟੇ ਵਾਲੇ ਸਾਰੇ ਜਾਣਦੇ ਆ।
ਕੱਟੇ ਵਾਲੇ ਨੇ ਪੁੱਛਿਆ ਤੈਨੂੰ, ਕਹਿੰਦੇ ਆ ਬਾਈ, ਕਹਿੰਦੇ ਢਿੱਲੋਂ ਲੱਗਦਾ, ਕਹਿੰਦੇ ਵਾਹ ਵੀ ਆ ਢਿੱਲੋਂ ਹੀ ਆ ਇਹ। ਮੈਂ
ਚੱਲ ਚੱਲ, ਕੁਛ ਨਹੀਂ ਹੁੰਦਾ। ਹੋ ਗਈ ਲੜਾਈ, ਹੋ ਗਈ ਲੜਾਈ, ਹੋ ਗਈ ਲੜਾਈ, ਹੋ ਗਈ ਲੜਾਈ। ਖੋਲੋ, ਖੋਲੋ, ਖੋਲੋ। ਹੋ ਗਈ। ਦੇ ਦੇ, ਦੇ ਦੇ, ਦੇ ਦੇ। ਹੋ ਗਿਆ ਸੌਦਾ।
ਉਹ ਤੂੰ ਪਰੇ ਤਾਂ ਹੋ ਜਾ ਅੰਕਲ।
ਵੇਚਤਾ। ਵੇਚ ਦੇ, ਵੇਚ ਦੇ। ਵੇਚਤਾ, ਵੇਚਤਾ। ਹੋ ਗਿਆ ਸੌਦਾ? ਹੋ ਗਿਆ, ਸੌਦਾ ਹੋ ਗਿਆ।
ਸੌਦਾ ਹੋ ਗਿਆ।
दे दिया। अरे बस दे दिया मैंने यार, गरीब बंदा, बहुत गरीब बंदा यार, बहुत गरीब बंदा, ਮਹੀਨਾ ਮਹੀਨਾ ਬੱਚੇ।
ਓ ਯਾਰ, ਕੀ
ਲਾਓ 26,000।
ਪਾ ਤੂੰ ਖੜ ਦੇ ਰੋ।
ਉਹ ਹੋ ਗਿਆ।
ਕੱਟਾ ਸੋਹਣਾ ਹੈ।
ਖਰਾਬੀ ਤੂੰ ਕਰਦਾ ਜਿੰਨੀ।
ਦੇ ਦੇ ਪੈਸੇ। ਆਏ ਹਾਏ ਹਾਏ, ਵਧੀਆ ਸਾਹਣ ਬਣਾਉਣਾ ਬਾਬੇ ਨੇ। dhillonsardar, dhillonsardar। ਭਾਈ ਇੱਧਰ ਹੋ ਜਾ ਮਾੜਾ ਜਿਹਾ। ਹਾਂਜੀ, ਹਾਂਜੀ, ਯੂਟਿਊਬ ਤੇ।
ਲੈ ਬਾਈ ਲੈ।
ਚੰਗਾ ਕੰਮ ਕਰਿਆ ਬਾਈ ਨੇ। ਇੱਧਰ ਨੂੰ ਹੋ ਜਾ, ਐਂ ਹੋ ਜਾ।
ਰੁਕ ਜਾ ਬਾਈ।
ਇਹ ਦੱਸ ਦੇ। ਮਰਦੇ ਨਹੀਂ, ਫੇਰ ਬੰਨ੍ਹ ਲਾ।
ਬਾਂਧ ਲਾ, ਕੋਈ ਗੱਲ ਨਹੀਂ ਚਾਚਾ।
ਤੈਨੂੰ ਨਫਾ ਬਣਦਾ?
ਨਫਾ ਬਣਦਾ।
ਬਣਦਾ ਨਹੀਂ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਇਹ ਨੇ ਬਾਈ ਕਾਟੂ ਮਾਲ ਵਾਲੇ ਪਸ਼ੂ। ਇਹ ਬਾਈ ਹੋਰੇ ਚੈੱਕ ਕਰਦੇ ਨੇ ਝੋਟੀ ਨੂੰ। ਇਹ ਸਾਰੀਆਂ ਕੱਟੀਆਂ ਕੱਟੇ ਛੋਟੀ ਛੋਟੀ ਉਮਰ ਦੇ ਹਨਾ, ਆਪਾਂ ਕਹਿ ਦਈਏ ਵੀ ਜਿਵੇਂ ਇਹ ਸਾਰੇ ਵਿਚਾਰੇ ਕਾਟੂ ਮਾਲ ਚ ਆਉਂਦੇ ਆ। ਕੀ ਹਾਲ ਹੈ ਵੀਰੇ? dhillonsardar। ਤੇ ਇਹ ਸਾਰੇ ਵੀਰੇ ਕਾਟੂ ਮਾਲ ਚ ਆਉਂਦੇ ਆ ਹਨਾ। ਕਿੰਨੀਆਂ ਚੰਗੀਆਂ ਚੰਗੀਆਂ ਝੋਟੀਆਂ ਬਣਨ ਵਾਲੀਆਂ, ਮਤਲਬ ਆਪਾਂ ਕਹਿ ਦਈਏ ਵੀ ਕੋਈ ਸਾਲ ਦੀ, ਕੋਈ 2 ਸਾਲ ਦੀ। ਤੇ ਹਾਂ ਹਾਂ, ਸੌਦੇ ਨਾਲੋਂ ਤਾਂ ਜ਼ਿਆਦਾ ਆਹ ਚੀਜ਼। ਤੇ ਆਪਾਂ ਜਿਵੇਂ ਕਹਿ ਦਈਏ ਹਨਾ ਵੀ ਇਹ ਬਾਈ ਚੈੱਕ ਕਰਦੇ ਆ ਝੋਟੀ ਵੀ ਚਲੋ ਜੇ ਗੱਭਣ ਹੋਈ ਤਾਂ ਹੋਰ ਗੱਲਬਾਤ ਹਨਾ। ਝੋਟੀਆਂ ਮੱਝਾਂ ਬਹੁਤ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਸੌਦਾ ਦਿਖਾਉਣਾ ਤੁਹਾਨੂੰ।
जितने भी आ रहे सारे एक तरफ गिर रहे हैं कि पेडे पे गिर रहे हैं, अपने पेडे का रुख कर रहे हैं।
ਜਾਨ ਬਚ ਜੇ।
जान तो बच जाएगी।
ਮਾੜਾ ਮੋਟਾ ਘੱਟ ਵੱਧ ਕੇ ਦੇ ਦੇ।
ਹੋਰ ਚੋਂ ਕਮਾ ਲਈਂ ਕਿਸੇ ਚੋਂ, ਹੋਰ ਚੋਂ ਕਮਾ ਲਈਂ ਕਿਸੇ ਚੋਂ ਯਾਰ।
ਆਹ ਵੀਡੀਓ ਦੇਖ ਲਓ ਯਾਰ ਹਨਾ। ਤੇ ਨਿੱਕਾ ਜਿਹਾ ਕਟਰੂ ਆ ਹਨਾ, ਆਹ ਮੱਝ ਦਾ ਲੱਗਦਾ ਹੈਗਾ, ਇਹਦੇ ਕਣੀ ਤੜਾਈ ਜਾਂਦਾ ਹੈਗਾ। ਤੇ ਮਤਲਬ ਕਿੰਨੇ ਕੁ ਦਾ ਲੱਗਦਾ ਯਾਰ, ਮਹੀਨੇ ਦੋ ਮਹੀਨਿਆਂ ਦਾ ਹੋਊ ਹਨਾ ਵਿਚਾਰਾ ਜਮੀ ਯਾਰ, ਮਤਲਬ ਕਿਸੇ ਨੇ ਜਮੀ ਪਾਲਣੇ ਤੇ ਤੂੜੀ ਛੱਡਤਾ ਹਨਾ, ਵੱਢਣ ਵਾਲਿਆਂ 'ਚ ਭੇਜਤਾ। ਤੇ ਇੰਨਾ ਤਾਂ ਨਾ ਯਾਰ ਤੁਸੀਂ ਧੱਕਾ ਕਰਿਆ ਕਰੋ ਬਾਈ ਬਣ ਕੇ।
ਕਮ ਸੇ ਕਮ ਜੇ ਪਸ਼ੂ ਨਹੀਂ ਕੰਮ ਦੇ ਤੁਹਾਡੇ ਤਾਂ ਬੱਚਾ ਤਾਂ ਸਾਂਭ ਲਿਆ ਕਰੋ ਯਾਰ। ਆਹ ਝੋਟੀਆਂ ਵੀ ਸੋਹਣੀਆਂ ਬਣਨ ਵਾਲੀਆਂ, ਮਤਲਬ ਆਹ ਕੱਟੀ ਵਿੱਚ ਖੜੀ ਆ ਇੱਕ, ਇਹ ਵੀ ਚੰਗੀ ਬਣਨ ਵਾਲੀ ਆ ਹਨਾ। ਤੇ ਆਹ ਵੀ ਕੱਟਾ ਆ ਗਿਆ, ਆਹ ਵੀ ਉਹ ਵੀ ਕੱਟਾ ਆ ਗਿਆ, ਚੱਲ ਛੋਟਾ ਛੋਟਾ। ਫਿਰ ਆਹ ਕੱਟਾ ਦਿਖਾਈਏ ਤੁਹਾਨੂੰ ਹਨਾ, ਝੋਟਾ ਆਹ ਬਣਨ ਵਾਲਾ ਆਹ। ਤੇ ਇਹਦਾ ਝੋਟਾ ਦੇਖੋ ਸੋਹਣਾ ਯਾਰ ਹਨਾ, ਇਹਦਾ ਸਿੰਗ ਸੁੰਗ ਦੇਖੋ ਯਾਰ ਕਿੰਨਾ ਚੰਗਾ ਲੱਗਿਆ ਹੈ ਇਹਦੇ। ਤੇ ਤੁਸੀਂ ਯਾਰ ਜਮੀ ਮਤਲਬ ਆਹ ਦੇਖੋ ਯਾਰ ਕਿੰਨਾ ਚੰਗਾ ਸਿੰਗ ਹੈ ਹਨਾ। ਕਿਸੇ ਬਰੀਡਰ ਬੰਦੇ ਦੇ ਹੱਥ ਵਗ ਜੇ ਇਹ ਝੋਟਾ, ਕਿਸੇ ਡੈਰੀ ਫਾਰਮ ਵਾਲੇ ਦੇ ਹੱਥ ਲੱਗ ਜੇ ਇਹ ਕੱਟਾ ਹਨਾ, ਤਾਂ ਯਾਰ ਕੀ ਤੋਂ ਕੀ ਗੱਲਬਾਤ ਕਰਾ ਦੂਗਾ ਉਹਦੀ। ਮਤਲਬ ਨਾ ਯਾਰ ਇਹ ਤੁਸੀਂ ਟੌਪ ਦੀਆਂ ਚੀਜ਼ਾਂ ਸਿੱਟਿਆ ਕਰੋ। ਸਿੰਗ ਸੁੰਗ ਦੇਖ ਲਓ, ਜਮਾ ਛੋਟਾ ਸਿੰਗ ਲੱਗਿਆ ਹੈ। ਕੀ ਮੁੱਲ ਆ ਬਾਈ ਇਹਦਾ?
ਆਪਣਾ ਹੈਗਾ ਉਹ।
ਕੀ ਮੁੱਲ ਹੈ?
ਬਹਾਨਾ 50,000 ਦਾ ਦੇਣਾ।
ਹਾਂ ਨਾ 50,000। ਨੰਬਰ ਬੋਲੀ, ਨੰਬਰ ਬੋਲ ਦੇ।
ਕੱਟੇ ਦਾ?
ਹਾਂ, ਇਹ ਕੱਟੇ ਦਾ ਨਹੀਂ, ਤੇਰਾ ਨੰਬਰ। ਕੱਟਾ ਕਿਹੜਾ ਫੋਨ ਰੱਖਦਾ ਹੈ?
ਮੇਰਾ ਨੰਬਰ ਹੈਗਾ ਬਾਈ 87 91 50 65 20।
ਹਾਂ, 8791 50 ਦੁਬਾਰੇ ਬੋਲ ਦੇ।
8791506520।
ਠੀਕ ਹੈ। ਕਿ ਮਾੜਾ ਇਹਦੇ ਲਾਲ ਨੀਲਾ ਰੰਗ ਤਾਂ ਲਾਇਆ ਨਹੀਂ ਮਤਲਬ ਇਹ?
ਨਾ ਨਾ ਨਾ, ਕੁਝ ਨਹੀਂ ਲਾਇਆ।
ਠੀਕ ਹੈ। ਕੱਟਾ ਸੋਹਣਾ ਬਣਨ ਵਾਲਾ, ਜੇ ਕਿਸੇ ਬਰੀਡਰ ਨੇ ਭਾਈ ਲੈਣਾ ਹੋਵੇ ਨਾ ਯਾਰ ਸੰਪਰਕ ਕਰ ਲਿਓ, ਬਾਈ ਦਾ ਨੰਬਰ ਬੋਲਤਾ। ਆ ਵੀ ਝੋਟਾ ਬਾਈ ਬਹੁਤ ਚੰਗੀ ਕੱਦ ਕਾਠੀ ਦਾ, ਮਤਲਬ ਸਿੰਗ ਥੋੜਾ ਜਿਹਾ ਖੁੱਲਾ ਹੈ ਹਨਾ। ਇਹ ਵੀ ਰੰਗ ਲੱਗਣ ਦੀ ਤਿਆਰੀ 'ਚ ਹੀ ਆ ਗਿਆ। ਮਤਲਬ ਇੱਧਰ ਦੇਖ ਲਓ ਆ ਝੋਟਿਆਂ ਜਿਹੜੀਆਂ ਮਈਆਂ, ਤੇ ਇਹ ਵੀ ਬਾਈ ਸਾਰੀਆਂ ਯਾਰ ਮਤਲਬ ਐ ਲਾ ਲਓ ਵੀ ਆਹ ਮੱਝ ਨੇ ਸ਼ਾਇਦ ਦੁੱਧ ਦੱਧ ਨਹੀਂ ਉਹ ਹੋਇਆ ਹੋਣਾ ਹਨਾ ਗੱਲਬਾਤ ਮਤਲਬ। ਤੇ
ਵੈਸੇ ਕੰਨੀ।
ਵਧੀਆ ਵਧੀਆ ਬਾਈ, ਝੋਟੀਆਂ ਯਾਰ ਬਾਹਲੀਆਂ ਚੰਗੀਆਂ ਬਣਨ ਵਾਲੀਆਂ ਕੱਟੀਆਂ ਬਾਈ ਯਾਰ ਮੰਡੀ ਤੇ ਖੜੀਆਂ ਹਨਾ ਯਾਰ। ਤੇ ਆਹ ਝੋਟੀ ਦਾ ਕੱਦ ਕਾਠ ਦੇਖ ਲਓ ਯਾਰ ਕਿੱਥੇ ਆਉਂਦਾ ਹੰਨਾ ਹਨਾ, ਘੋੜੇ ਜਿੱਡੀ ਝੋਟੀ ਆ ਯਾਰ। ਤੇ ਆਹ ਦੇਖ ਲਓ ਬਾਈ, ਹਰ ਜਾ ਬਣਾ ਲਈਏ ਯਾਰ, ਛੋਟੇ ਛੋਟੀਆਂ ਬੱਚੀਆਂ ਯਾਰ ਹਨਾ, ਕੱਟੇ ਕੱਟੀਆਂ ਮਤਲਬ ਵੇਚ ਦਿੰਦੇ ਆ ਵੱਢਣ ਵਾਲਿਆਂ ਨੂੰ। ਤੇ ਇਹਨਾਂ ਦਾ ਵੀ ਕੀ ਚੱਲ ਚਲੋ ਮਜਬੂਰੀ ਆਪਾਂ ਕਹਿ ਸਕਦੇ ਹਾਂ।
ਇਹਨਾਂ ਦਾ ਕੱਟੀ ਦਾ ਤਿੰਨ ਦੇਈ ਜਾਂਦੇ ਇਹਦੇ ਮਗਰ ਜੀ।
ਆਹ ਦੇਖੋ ਯਾਰ, ਆਹ ਮੱਝ ਦਿਖਾਉਣੇ ਆ ਤੁਹਾਨੂੰ, ਝੋਟੀ ਜਿਹੜੀ ਮੱਝ ਦੇਖਦੇ ਹੋ। ਆਹ ਕੱਟੀਆਂ ਵੀ ਯਾਰ ਬਣਨ ਵਾਲੀਆਂ ਹਨਾ, ਝੋਲੀਆਂ ਝਾਲੀਆਂ ਕਿੰਨੀਆਂ ਚੰਗੀਆਂ ਲੱਗੀਆਂ ਹੋਈਆਂ ਕੱਟੀਆਂ ਦੇ। ਕੀ ਮੁੱਲ ਆ ਬਾਈ ਇਹਦਾ?
ਇਹਦਾ 26,000 ਮੰਗਦੇ ਆ ਵੀ।
ਅੱਛਾ।
ਮੂੰਹੋਂ ਖੀਰੀ ਹੈ।
ਨੰਬਰ ਬੋਲੀ ਮਾੜਾ ਜਿਹਾ।
81465 71677।
ਕਿਆ? 81465 71677।
71677।
ਕਿੰਨੇ ਹਜ਼ਾਰ?
26,000।
26,000। ਆਹਾ ਕੱਟੀ ਦਾ?
ਇਹਦਾ 55,000 ਮੰਗਦੇ ਆ ਬਈ, ਇਹ ਵੀ ਖੀਰੀ ਹੈ।
ਇਹ ਵੀ ਖੀਰੀ ਹੈ, ਇਹ ਵੀ ਝੋਟੀ ਚੰਗੀ ਆ ਹਨਾ, ਬਣਨ ਵਾਲੀ ਆ। ਆ ਵੀ ਮਤਲਬ ਕੱਟੀਆਂ ਵਾਲੇ ਬਾਈ, ਕੱਟੀਆਂ ਵਾਲੇ ਸੰਪਰਕ ਕਰ ਲਿਆ ਕਰੋ, ਜਿਹੜੇ ਕਹਿ ਦਿੰਦੇ ਆ ਘਰੇ ਬੈਠੇ ਸਾਨੂੰ ਛੋਟੀਆਂ ਛੋਟੀਆਂ ਕੱਟੀਆਂ ਚਾਹੀਦੀਆਂ ਨੇਗੀਆਂ, ਇੱਥੋਂ ਭਾਅ ਨਾਲ ਬਣ ਜਾਣਗੀਆਂ। ਚਾਰੇ ਖੀਰੀਆਂ ਝੋਟੀਆਂ ਕੱਟੀਆਂ ਸੋਹਣੇ ਛੋਟੇ ਸਿੰਗ ਦੀਆਂ ਨੇਗੀਆਂ ਹਨਾ। ਨੰਬਰ ਦੁਬਾਰੇ ਬੋਲ ਦੇ ਬ੍ਰਦਰ।
ਬਈ 81465 71677।
ਠੀਕ ਹੈ ਬਾਈ। ਵੀ ਕੱਟੀਆਂ ਕੁੱਟੀਆਂ ਸੋਹਣੀਆਂ ਬਹੁਤ ਯਾਰ ਪਸ਼ੂ।
ਤੂੰ ਦੱਸ ਬਾਰਾਂ ਚੋਣੀ ਆ।
ਹੋਰ ਇਹ ਤਾਂ ਚੋਣੀ ਆ ਜਾ ਕੇ ਦੇ ਦੇ, 1500 ਦੀ ਵੇਚੀ ਆ। ਦੇ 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 ਦੇ, ਕੁਛ ਨਹੀਂ ਹੁੰਦਾ। ਦਵਾ ਦੇ ਦਵਾ ਦੇ ਦਵਾ ਦੇ।
ਚਲੋ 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 ਚਲੋ, ਦਬਾ ਦੋ ਦਬਾ ਦੋ ਦਬਾ ਦੋ।
ਜਾਨ ਬਾਜੀ ਲੈ ਲਓ ਯਾਰ।
ਦੇ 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 ਦੇ।
ਹੋਰ।
ਉਹ ਲੈ ਜਾ ਯਾਰ ਖੁੱਲ ਕੇ।
ਉਹ ਲੈ ਜਾ ਬਾਈ, ਉਹ ਦੇ ਦੇ ਦੇ, ਕੁਛ ਨਹੀਂ ਹੁੰਦਾ, ਹੋਊਗੀ।
ਹੋ ਗਈ, ਹੋ ਗਈ,
ਚੱਲ ਚੱਲ, ਕੁਛ ਨਹੀਂ ਹੁੰਦਾ।
ਦੋ ਦੀ ਕਰਤੀ।
ਲੈ ਲਾਂ ਜਾ ਯਾਰ ਇਹਨੂੰ।
ਹੋ ਗਈ ਲੱਖਿਆ।
ਬਚ ਗਈ ਜਾਨ, ਬਚ ਗਈ ਉਹਦੀ, ਰਹਿ ਲਈ ਆ।
ਦੇ ਪੈਸੇ ਦੇ।
ਬਹੁਤ ਸੋਹਣਾ ਕੰਮ ਕਰਿਆ, ਜਾਨ ਬਚ ਗਈ ਬਾਈ।